ਇੱਥੇ ਆ ਕੇ ਸੇਵਾ ਹੀ ਕਰੀਦੀ ਹੈ ਜੀ, ਪਹਿਲਾਂ ਪਾਠ ਕਰੀਦਾ ਅੰਦਰ ਬੈਠ ਕੇ, ਫਿਰ ਗੁਰੂ ਘਰ ਦੀ ਸੇਵਾ ਕਰੀਦੀ ਹੈ, ਜੋੜੇ ਘਰ 'ਚ, ਬਾਹਰ ਪ੍ਰਸ਼ਾਦ ਦੀ, ਜਿੱਥੇ ਗੁਰੂ ਘਰ ਜਿੱਥੇ ਬਾਬਾ ਜੀ ਸੇਵਾ ਲਾ ਦੇਣ।
ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ, ਸੰਗਤਾਂ ਦੀ ਜੋ ਵੀ ਇੱਛਾ ਸਾਰੀ ਪੂਰੀ ਹੁੰਦੀ ਹੈ, ਇਸ ਕਰਕੇ ਸੰਗਤਾਂ ਦਾ ਬਹੁਤ ਕਿਰਪਾ ਹੈ।
ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਪਣਾ ਮਨ ਸ਼ੁੱਧ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ ਤੇ ਸਾਫ਼ ਮਨ ਨਾਲ ਇੱਥੇ ਆਓ ਤੇ ਝੋਲੀਆਂ ਭਰ ਭਰ ਕੇ ਲੈ ਕੇ ਜਾਓ। ਇੰਨਾ ਦੇ ਦਿੰਦਾ ਪਰਮਾਤਮਾ ਕਿ ਝੋਲੀਆਂ ਡੁੱਲਣਾ ਸ਼ੁਰੂ ਹੋ ਜਾਂਦਾ। ਨਾਲੇ ਜ਼ਰੂਰੀ ਨਹੀਂ ਹੁੰਦਾ ਕਿ ਪੈਸਾ ਹੋਵੇ, ਸ਼ਾਂਤੀ ਹਨਾ, ਸਹਿਜਤਾ ਹੋਣੀ ਚਾਹੀਦੀ ਹੈ ਤੇ ਪ੍ਰੇਮ ਨਾਲ ਹਰੇਕ ਨਾਲ ਬੋਲੋ।
ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ ਜਾਓ, ਉਮੀਦ ਤਾਂ ਕੋਈ ਨਹੀਂ। ਮਹਾਰਾਜ ਨੇ ਇੰਨੀ ਮੇਰੇ ਤੇ ਦਇਆ ਕੀਤੀ ਹੈ ਨਾ, ਡਾਕਟਰ ਹੈਰਾਨ ਹੋ ਗਏ। ਜਾਂਦੇ ਕਹਿੰਦੇ, ਮੈਂ ਥੋੜੇ ਤੋਂ ਦਾਖਲ ਹੈ, ਮੇਰਾ ਹਾਰਟ ਬਾਈਪਾਸ ਸਰਜਰੀ ਹੋਈ, ਬਿਲਕੁਲ ਬਾਬਾ ਜੀ ਨੇ ਮੈਨੂੰ ਠੀਕ ਕਰਤਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇੱਥੇ ਬਾਬਾ ਦੀਪ ਸਿੰਘ ਗੁਰਦੁਆਰੇ ਕਦੋਂ ਤੋਂ ਆ ਰਹੇ ਹੋ?
ਮੈਂ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ ਘੱਟੋ ਘੱਟ 2-2.5 ਸਾਲ ਤੋਂ ਆ ਰਿਹਾ।
ਅੱਛਾ ਜੀ।
ਤੇ ਰੈਗੂਲਰ ਮੈਂ ਇੱਥੇ ਹੀ ਆਉਂਦਾ ਸਵੇਰੇ 11 ਵਜੇ ਤੋਂ ਲੈ ਕੇ ਤਾਂ 2-2:30 ਵਜੇ ਤੱਕ, ਸ਼ਾਮੀ ਵਿੱਚ 6, 6:30 ਤੋਂ ਲੈ ਕੇ ਰਾਤੀ 9:30, 10 ਵਜੇ।
ਇੱਥੇ ਆ ਕੇ ਸੇਵਾ ਕਰਦੇ ਹੋ?
ਇੱਥੇ ਆ ਕੇ ਸੇਵਾ ਹੀ ਕਰੀਦੀ ਹੈ ਜੀ, ਪਹਿਲਾਂ ਪਾਠ ਕਰੀਦਾ ਅੰਦਰ ਬੈਠ ਕੇ, ਫਿਰ ਗੁਰੂ ਘਰ ਦੀ ਸੇਵਾ ਕਰੀਦੀ ਹੈ, ਜੋੜੇ ਘਰ 'ਚ, ਬਾਹਰ ਪ੍ਰਸ਼ਾਦ ਦੀ, ਜਿੱਥੇ ਗੁਰੂ ਘਰ ਜਿੱਥੇ ਬਾਬਾ ਜੀ ਸੇਵਾ ਲਾ ਦੇਣ, ਉੱਥੇ ਸੇਵਾ ਕਰ।
ਇੰਨੇ ਸਾਲਾਂ ਤੋਂ ਤੁਸੀਂ ਇਸ ਦਰ ਤੇ ਆ ਰਹੇ ਹੋ, ਕੀ ਕੁਝ ਤੁਹਾਡੀਆਂ ਮੁਰਾਦਾਂ ਪੂਰੀਆਂ ਹੋਈਆਂ ਹੁਣ ਤੱਕ?
ਮੇਰੀ ਐਸੀ ਮੁਰਾਦ ਪੂਰੀ ਹੋਈ ਹੈ ਜੋ ਦੁਨੀਆ ਕਿਸੇ ਦੀ ਨਹੀਂ ਹੋਈ ਹੋਣੀ।
ਜਿਵੇਂ ਕਿ?
ਜਿਵੇਂ ਕਿ ਮੈਨੂੰ ਹਾਰਟ ਅਟੈਕ ਹੋ ਗਿਆ।
ਅੱਛਾ ਜੀ।
ਡਾਕਟਰਾਂ ਨੇ ਜਵਾਬ ਦੇ ਦਿੱਤਾ। ਮੇਰੀ ਬਲੌਕੇਜ 100% ਬਲੌਕੇਜ ਸੀ ਮੇਰੇ ਨਾੜੀਆਂ।
ਠੀਕ ਹੈ।
ਮੈਂ ਹੀਰੋ ਹਾਰਟ 'ਚ ਐਡਮਿਟ ਹੋਇਆ। ਮੈਂ ਬਾਬਾ ਜੀ ਅੱਗੇ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ ਜਾਓ, ਉਮੀਦ ਤਾਂ ਕੋਈ ਨਹੀਂ। ਮਹਾਰਾਜ ਨੇ ਇੰਨੀ ਮੇਰੇ ਤੇ ਦਇਆ ਕੀਤੀ ਹੈ ਨਾ, ਡਾਕਟਰ ਹੈਰਾਨ ਹੋ ਗਏ। ਜਾਂਦੇ ਕਹਿੰਦੇ, ਮੈਂ ਥੋੜੇ ਤੋਂ ਦਾਖਲ ਹੈ, ਮੇਰਾ ਹਾਰਟ ਬਾਈਪਾਸ ਸਰਜਰੀ ਹੋਈ, ਬਿਲਕੁਲ ਬਾਬਾ ਜੀ ਨੇ ਮੈਨੂੰ ਠੀਕ ਕਰਤਾ। ਉਸ ਤੋਂ ਬਾਅਦ ਮੈਂ ਬਾਬਾ ਜੀ ਦਾ ਲੜ ਨਹੀਂ ਛੱਡਿਆ।
ਮਤਲਬ ਮੰਨਦੇ ਹੋ ਕਿ ਬਾਬਾ ਜੀ ਪ੍ਰਤੱਖ ਵਰਤਦੇ ਨੇ?
ਬੜੇ ਪ੍ਰਤੱਖ ਵਰਤਦੇ। ਬਾਬਾ ਦੀਪ ਸਿੰਘ ਜਿਹੜੇ ਸੱਚੇ ਦਿਲੋਂ ਅਰਦਾਸ ਕਰਦਾ ਨਾ, ਮਨੋਂ ਅਰਦਾਸ ਕਰਦਾ ਹੈ, ਉਹਦੀ ਅਰਦਾਸ ਬਾਬਾ ਸੁਣਦੇ ਨੇ, ਪੂਰੀ ਹੁੰਦੀ ਹੈ। ਉੱਤੋਂ ਉੱਤੋਂ ਅਰਦਾਸ ਕਰਦੇ ਕੋਈ ਡਵਾਣੀ ਮਹਾਰਾਜ ਦੀ ਆ ਪੂਰੀ ਬਹੁਤ ਸ਼ਕਤੀ ਬਾਬਾ ਦੀਪ ਸਿੰਘ ਦੇ ਇੱਥੇ ਗੁਰਦੁਆਰੇ। ਜਿਹੜਾ ਵੀ ਆਉਂਦਾ ਉਹਦੀ ਸ਼ਰਧਾ ਪੂਰੀ ਹੁੰਦੀ ਹੈ। ਦਿਨ ਰਾਤ ਲੰਗਰ ਚੱਲਦਾ ਹੈ। ਮਹਾਰਾਜ ਦੀਆਂ ਆਸਾਂ ਸਭ ਨੂੰ ਪੂਰੀਆਂ ਹੁੰਦੀਆਂ। ਜਦੋਂ ਆ ਜਾਓ, ਸਾਰੀ ਰਾਤ ਦਰ ਖੁੱਲ੍ਹਾ ਇੱਥੇ, ਕੋਈ ਦਰਵਾਜ਼ੇ ਬੰਦ ਨਹੀਂ ਹੁੰਦੇ ਬਾਬੇ ਦੇ ਘਰ ਦੇ ਇੱਥੇ। ਜਦੋਂ ਮਰਜ਼ੀ ਆ ਜਾਓ, ਦਿਨ ਰਾਤ 24 ਘੰਟੇ ਪਾਠ ਚੱਲਦਾ ਇੱਥੇ। ਬਾਬਾ ਜੀ ਦੇ ਘਰ ਬਹੁਤ ਸ਼ਰਧਾ ਹੈ। ਸ਼ਰਧਾ ਸੱਚੇ ਦਿਲੋਂ ਜਿਹੜਾ ਸ਼ਰਧਾ ਦਾ ਆਉਂਦਾ ਨਾ, ਉਹਦੀ ਮਨੋਕਾਮਨਾ ਬਾਬਾ ਜੀ ਸੁਣਦੇ ਜ਼ਰੂਰ ਨੇ।
ਮਤਲਬ ਹੁਣ ਤੁਹਾਡਾ ਪੂਰੀ ਤਰ੍ਹਾਂ ਵਿਸ਼ਵਾਸ ਬੱਝ ਚੁੱਕਾ?
ਮੈਂ ਪੂਰਾ ਵਿਸ਼ਵਾਸ ਆ, ਮੈਂ ਅਗਰ ਮੈਂ ਤੰਦਰੁਸਤ ਹਾਂ, ਮੈਂ ਸਾਰੇ ਕੰਮ ਕੋ ਛੱਡ ਕੇ ਮੈਂ ਮਹਾਰਾਜ ਦਰ ਲੱਗ ਗਿਆ, ਮੈਂ ਕਿਤੇ ਜਾਂਦਾ ਹੀ ਨਹੀਂ ਹੁਣ।
ਸਹੀ ਗੱਲ ਹੈ ਇਹ।
ਤਾਂ ਤੁਹਾਡਾ ਕੀ ਐਕਸਪੀਰੀਅੰਸ ਹੈ ਵੀ ਤੁਸੀਂ ਕਦੋਂ ਤੋਂ ਇੱਥੇ ਆ ਰਹੇ ਹੋ?
ਮੈਂ ਬਹੁਤ ਟਾਈਮ ਤੋਂ ਇੱਥੇ ਆ ਰਹੀ ਹਾਂ।
ਕਿਵੇਂ ਦੇਖਦੇ ਹੋ ਕਿ ਗੁਰੂ ਸਾਹਿਬ ਕਿਵੇਂ ਵਰਤਦੇ ਨੇ ਆਪ? ਰੋਜ਼ਮਰਰਾ ਦੀ ਕਿੰਨੇ ਕੰਮ ਹੁੰਦੇ ਨੇ ਸਾਡੇ, ਕਿਵੇਂ ਹੈਲਪ ਕਰਦੇ ਨੇ?
ਜੋ ਤੁਸੀਂ ਸੋਚਦੇ ਹੋ ਉਸ ਤੋਂ ਜ਼ਿਆਦਾ ਹੈਲਪ ਕਰਦੇ, ਬਿਨਾਂ ਸੋਚੇ ਸਮਝੇ ਹੈਲਪ ਕਰ ਸਕਦੇ। ਤੁਸੀਂ ਇਸ ਨੂੰ ਇਹ ਨਹੀਂ ਸੋਚ ਸਕਦੇ ਵੀ ਉਹ ਹੈਲਪ ਨਹੀਂ ਕਰਦੇ। ਮੈਂ ਕਹਿੰਦੀ ਕੁਝ ਕਹਿਣ ਦੀ ਲੋੜ ਹੀ ਨਹੀਂ, ਮੈਂ ਅੰਦਰ ਮੱਥਾ ਨਹੀਂ ਟੇਕਣ ਜਾਵਾਂਗੀ, ਪਰ ਹਾਜ਼ਰੀ ਲੱਗ ਜਾਣੀ ਹੈ।
ਸਤਿ ਸ਼੍ਰੀ ਅਕਾਲ ਅੰਕਲ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇੱਥੇ ਸ਼ਹੀਦਾਂ ਸਾਹਿਬ ਕਦੋਂ ਤੋਂ ਆ ਰਹੇ ਹੋ?
10-12 ਸਾਲ ਤੋਂ ਇੱਥੇ ਆ ਰਿਹਾ ਮੈਂ।
ਅੱਛਾ, ਬਾਬਾ ਦੀਪ ਸਿੰਘ ਜੀ ਦੀ ਕਿੰਨੀ ਕੁ ਕਿਰਪਾ ਦੇਖੀ ਹੁਣ ਤੱਕ?
ਬਹੁਤ ਕਿਰਪਾ ਹੈ, ਤੁਸੀਂ ਦੇਖ ਹੀ ਰਹੇ ਹੋ ਸਾਹਮਣੇ, ਹਰ ਬੁੱਧਵਾਰ ਚੁਪਹਿਰਾ ਹੁੰਦਾ ਹੈ। ਸੰਗਤ ਇੰਨੀ ਹੈ ਹਜ਼ਾਰਾਂ ਵਿੱਚ ਕਿ ਬਹਿਣ ਦੀ ਥਾਂ ਨਹੀਂ। ਜਿੰਨੇ ਪ੍ਰਬੰਧ ਕੀਤੇ ਜਾਂਦੇ ਨੇ, ਉਨੇ ਹੀ ਘੱਟ ਜਾਂਦੇ ਨੇ। ਬਹੁਤ ਉਤਸ਼ਾਹ ਸੰਗਤਾਂ ਦੇ ਵਿੱਚ, ਸੰਗਤਾਂ ਦੀ ਜੋ ਵੀ ਇੱਛਾ ਸਾਰੀ ਪੂਰੀ ਹੁੰਦੀ ਹੈ। ਇਸ ਕਰਕੇ ਸੰਗਤਾਂ ਦਾ ਬਹੁਤ ਕਿਰਪਾ ਹੈ ਜੀ।
ਸ਼ਹੀਦਾਂ ਸਾਹਿਬ ਆਂਦੇ ਤੁਹਾਨੂੰ ਕਿੰਨਾ ਸਮਾਂ ਹੋ ਗਿਆ?
ਸਾਨੂੰ ਆਏ 15-20 ਸਾਲ ਹੋ ਗਏ।
ਕਿੰਨੀ ਕੁ ਗੁਰੂ ਸਾਹਿਬ ਦੀ ਕਿਰਪਾ ਦੇਖੀ ਤੁਸੀਂ?
ਬਹੁਤ ਦੇਖੀ, ਮੈਨੂੰ ਬੱਚੇ ਬੜਾ ਕੁਝ ਦਿੱਤਾ ਹੈ ਬਾਬਾ ਜੀ ਨੇ। ਜਿਹੜੀ ਚੀਜ਼ ਰਹਿ ਗਈ ਉਹ ਵੀ ਦੇਣਗੇ, ਕਿਰਪਾ ਕਰਨਗੇ, ਉਹਨਾਂ ਦੀ ਬੜੀ ਕਿਰਪਾ ਹੈ।
ਕੋਈ ਜ਼ਿੰਦਗੀ ਦਾ ਕੋਈ ਇਹੋ ਜਿਹਾ ਤਜਰਬਾ ਜਿਹੜਾ ਬਾਬਾ ਦੀਪ ਸਿੰਘ ਨੇ ਸੱਚ ਕਰਕੇ ਦਿਖਾਇਆ?
ਮੇਰੇ ਬਹੁਤ ਕੀਤਾ ਹੈ, ਮੇਰੇ ਘਰ ਵੀ ਸੁੱਖ ਸ਼ਾਂਤੀ ਦਿੱਤੀ ਹੈ, ਖੁਸ਼ੀਆਂ ਦਿੱਤੀਆਂ, ਪੋਤੇ ਦਿੱਤੇ, ਦੋਹਤੇ ਦਿੱਤੇ, ਬੜਾ ਕੁਝ ਦਿੱਤਾ ਹੈ। ਬਾਬਾ ਜੀ ਦੀ ਬੜੀ ਕਿਰਪਾ ਹੈ ਬਸ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ। ਇਹ ਮੈਂ ਦੇਖ ਲਿਆ ਸੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਸ਼ਹੀਦਾਂ ਸਾਹਿਬ ਆਂਦੇ?
ਇੱਥੇ ਆਉਂਦੇ ਸਾਨੂੰ ਬੜੇ ਹੀ ਸਾਲ ਹੋ ਗਏ, ਗਿਣਤੀ ਹੋਈ ਹੈ ਨਹੀਂ।
ਅੱਛਾ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰ ਅਸੀਂ ਉਰੇ ਜੋਗੇ ਹੀ ਰਹਿ ਗਏ।
ਅੱਛਾ।
ਘਰੇ ਜਾਂਦੇ ਆ, ਦਰਦ ਹੁੰਦਾ ਲੱਤਾਂ 'ਚ।
ਅੱਛਾ।
ਜਦੋਂ ਉਰੇ ਆ ਜਾਂਦੇ ਫਿਰ ਠੀਕ ਠਾਕ ਭੱਜੇ ਫਿਰਦੇ ਆ।
ਅੱਛਾ, ਮਤਲਬ ਉਦਾਂ ਤੁਹਾਡੇ ਗੋਡਿਆਂ 'ਚ ਦਰਦ ਰਹਿੰਦਾ ਹੈ ਤੇ ਲੇਕਿਨ ਇੱਥੇ ਆਉਣ ਨੂੰ ਫਿਰ ਦਰਦ ਨਹੀਂ ਹੁੰਦਾ?
ਐਨੀ ਲੱਤ 'ਚ ਬਸ।
ਅੱਛਾ।
ਕੈਪਸੂਲ ਦੋ ਖਾ ਕੇ ਸੌਂ ਜਾਂਦੀ ਆ ਘਰੇ।
ਅੱਛਾ।
4 ਵਜੇ ਉੱਠਦੀ ਆ।
ਅੱਛਾ।
4 ਵਜੇ ਬਹੂ ਰੋਟੀ ਦਿੰਦੀ ਆ, ਚਾਹ ਪਾਣੀ ਦਿੰਦੀ ਆ। ਜਦੋਂ ਆਉਣਾ ਇੱਥੇ ਨੂੰ ਕੁਛ ਬਣੀ।
ਅੱਛਾ, ਇਹ ਕੀ ਗੁਰੂ ਸਾਹਿਬ ਦੀ ਰਹਿਮਤ ਸਮਝਦੇ ਹੋ ਜਾਂ ਕੀ ਸਮਝਦੇ ਹੋ?
ਇਹ ਬਸ ਆਪਦੇ ਜੋਕਰ ਹੀ ਕਰ ਲਿਆ ਬਾਬੇ ਨੇ।
ਚਮਤਕਾਰ? ਅੱਛਾ।
ਬਸ ਆਪਣੇ ਚਰਨਾਂ ਨਾਲ ਲਾ ਲਿਆ ਲੜ।
ਹਾਂ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਨੂੰ?
ਆਉਂਦੇ ਨੂੰ ਗਿਣਤੀ ਨਹੀਂ ਜੀ, ਮੈਨੂੰ ਯਾਦ ਨਹੀਂ ਹੁਣ।
ਯਾਦ ਅੱਛਾ, ਪਰਿਵਾਰ 'ਚ ਸਾਰੇ ਸੁੱਖ ਸ਼ਾਂਤੀ ਹੈ?
ਪਤਾ ਮੈਂ ਪੜੋਤੇ ਵਾਲੀ ਹੋ ਗਈ। ਸਭ ਸੁੱਖ ਸ਼ਾਂਤੀ, ਵਧੀਆ, ਐਨ ਚੜ੍ਹਦੀ ਕਲਾ।
ਠੀਕ ਹੈ। ਮਤਲਬ ਇਹ ਮੰਨਦੇ ਹੋ ਕਿ ਗੁਰੂ ਸਾਹਿਬ ਨੇ ਬਹੁਤ ਦਿੱਤਾ ਤੁਹਾਨੂੰ?
ਬਹੁਤ ਕੁਝ ਦਿੱਤਾ ਹੈ, ਘਾਟਾ ਹੀ ਨਹੀਂ ਰੱਖਿਆ ਕੋਈ। ਐਲਪੀ ਗੱਡੀਆਂ ਪੰਜ, ਅੱਠ ਨੌਕਰ।
ਅੱਛਾ ਜੀ।
ਨੂੰਹਾਂ, ਪੁੱਤ ਸਭ।
ਅੱਛਾ।
ਸਾਰੇ ਕਿਤੇ ਘੁੰਮ ਆਏ।
ਅੱਛਾ, ਸਾਰੇ ਸੁੱਖ ਸਹੂਲਤਾਂ ਮਿਲ ਚੁੱਕੀਆਂ ਹੁਣ ਤੁਹਾਨੂੰ।
ਮਿਲ ਗਈਆਂ।
ਹੁਣ ਕੀ ਚਾਹੁੰਦੇ ਹੋ ਗੁਰੂ ਸਾਹਿਬ ਤੋਂ ਤੁਸੀਂ? ਹਜੇ ਵੀ ਆ ਕੇ ਸੇਵਾ ਕਰਦੇ ਹੋ?
ਹਜੇ ਵੀ ਮਿਲੀ ਜਾਂਦੀਆਂ ਸਹੂਲਤਾਂ, ਹਜੇ ਵੀ ਸਾਡੀ ਸੀਟ ਬੁੱਕ ਹੈ ਹੇਮਕੁੰਟ ਸਾਹਿਬ ਦੀ।
ਅੱਛਾ ਜੀ।
ਹਲੇ ਵੀ ਜਾਵਾਂਗੇ, 75 ਸਾਲ ਦੀ ਉਮਰ ਹੋ ਗਈ।
ਅੱਛਾ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਪਿੰਦਰਪਾਲ ਸਿੰਘ।
ਅੱਛਾ ਜੀ। ਗੁਰੂ ਸਾਹਿਬ ਦੇ ਦਰਸ਼ਨਾਂ ਦੇ ਵਾਸਤੇ ਤੁਸੀਂ ਆਉਂਦੇ ਹੋ, ਚੁਪਹਿਰਾ ਸਾਹਿਬ ਲੱਗਦਾ ਹੈ, ਇੰਨੀ ਸੰਗਤ ਠਾਠਾਂ ਮਾਰਦਾ, ਉਹਨਾਂ ਦਾ ਹਜੂਮ ਦੇ ਦੇਖਣ ਨੂੰ ਮਿਲਦਾ ਹੈ। ਤੁਸੀਂ ਕਦੋਂ ਤੋਂ ਆ ਰਹੇ ਹੋ ਇੱਥੇ ਸੇਵਾ ਕਰਨ?
ਮੈਨੂੰ 7-8 ਸਾਲ ਹੋ ਗਏ ਜੀ ਇਸ ਸੰਸਥਾਨ ਨਾਲ ਜੁੜੇ ਹੋਏ ਨੂੰ।
ਅੱਛਾ।
ਇਸ ਤੋਂ ਵੀ ਤਕਰੀਬਨ ਸਾਲ 2 ਸਾਲ ਬਾਅਦ ਹੀ ਸਮਝ ਲਓ, ਕਿਉਂਕਿ ਇਸ ਗੁਰਦੁਆਰੇ ਨਾਲ ਕਾਫੀ ਪੁਰਾਣੇ ਜੁੜੇ ਹੋਏ ਆ। ਗੁਰੂ ਸਾਹਿਬ ਦੀ ਬੜੀ ਕਿਰਪਾ ਹੋਈ ਹੈ। ਥੋੜ੍ਹੀ ਜਿਹੀ ਜਗ੍ਹਾ ਹੁੰਦੀ ਸੀ ਇਹਨਾਂ ਦੇ ਕੋਲ।
ਜੀ।
ਹੁਣ ਸੱਚੇ ਪਾਤਸ਼ਾਹ ਨੇ ਇੰਨੀ ਕੁ ਕਿਰਪਾ ਕਰਤੀ ਹੈ, ਇੰਨੀ ਕੁ ਸੰਗਤ ਜੁੜੀ ਹੈ ਇਸ ਗੁਰਦੁਆਰੇ ਦੇ ਨਾਲ, ਲੋਕਾਂ ਦੀਆਂ ਭਾਵਨਾ ਇੰਨੀਆਂ ਕੁ ਜੁੜੀਆਂ ਨੇ ਕਿ ਇਹ ਗੁਰਦੁਆਰਾ ਰਾਤ ਦੁਗਣੀ, ਦਿਨ ਦੁਗਣੀ, ਰਾਤ ਚੌਗੁਣੀ ਤਰੱਕੀ ਕਰ ਰਿਹਾ।
ਬਿਲਕੁਲ।
ਔਰ ਲੋਕਾਂ ਦੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ।
ਤੁਹਾਡੀ ਕਿਹੜੀ ਕਿਹੜੀ ਮੁਰਾਦ ਪੂਰੀ ਹੋਈ ਹੁਣ ਤੱਕ?
ਅਸੀਂ ਉਹ ਅਕਾਲ ਪੁਰਖ ਕੋਲੋਂ ਕੁਝ ਮੰਗਿਆ ਹੀ ਨਹੀਂਗਾ।
ਅਸੀਂ ਤੈਨੂੰ ਉਹ ਕਹਿੰਦੇ ਹਾਂ ਕਿ ਸੱਚੇ ਪਾਤਸ਼ਾਹ, ਜੋ ਤੈਨੂੰ ਅੱਛਾ ਲੱਗਦਾ ਤੂੰ ਉਹੀ ਦੇਈਂ, ਜੋ ਤੈਨੂੰ ਅੱਛਾ ਲੱਗਦਾ ਉਹ ਦੇਈਂ, ਜੋ ਸਾਡੇ ਲਈ ਫਾਇਦੇਮੰਦ ਆ ਉਹ ਸਾਨੂੰ ਦੇਈਂ, ਕੋਈ ਇਹੋ ਜਿਹੀ ਚੀਜ਼ ਨਾ ਦੇਈਂ ਕਿ ਜਿਹੜੀ ਅਸੀਂ ਤੇਰੇ ਦਰ ਤੋਂ ਟੁੱਟ ਜਾਈਏ।
ਤੁਸੀਂ ਇਮੋਸ਼ਨਲ ਹੋ ਰਹੇ ਹੋ ਬੋਲਦੇ ਬੋਲਦੇ, ਮਤਲਬ ਤੁਸੀਂ ਇਸ ਦਰ ਨੂੰ ਹੀ ਮੰਗ ਰਹੇ ਹੋ ਇਨਡਾਇਰੈਕਟਲੀ। ਇਨਡਾਇਰੈਕਟਲੀ ਤੁਸੀਂ ਇਹ ਕਹਿ ਰਹੇ ਹੋ ਕਿ ਗੁਰੂ ਸਾਹਿਬ ਜੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਨੂੰ ਤੇਰਾ ਦਰ ਹੀ ਚਾਹੀਦਾ।
ਦਰ ਚਾਹੀਦਾ।
ਮਤਲਬ ਇੰਨਾ ਪਿਆਰ ਹੈ।
ਇੱਥੇ ਪ੍ਰੋਗਰਾਮ ਛੋਟਾ ਜਿਹਾ ਸ਼ੁਰੂ ਕੀਤਾ ਸੀਗਾ। ਮੈਂ ਕਿਹਾ ਚਲੋ, ਇੱਥੇ ਬਹੁਤ ਗਰਮੀ ਸੀ, ਸੱਚੇ ਪਾਤਸ਼ਾਹ ਅਰਦਾਸ ਕੀਤੀ। ਪਰ ਆਹ ਦੇਖੋ, ਇੱਧਰ ਮਾਰੋ ਜਰਾ, ਮਾਰੋ ਇੱਧਰ ਜਰਾ।
ਆਹ ਸਾਰੇ ਜਲ ਦੀ ਸੇਵਾ ਹਰ ਵਾਰੀ ਕਰਦੇ ਹੋ?
ਦੇਖੋ ਸੰਗਤ ਦੀ ਸੇਵਾ, ਸੰਗਤ ਕਿਵੇਂ ਸੇਵਾ ਕਰ ਰਹੀ ਹੈ, ਜਲ ਦੀ ਸੇਵਾ ਕਿਵੇਂ ਹੋ ਰਹੀ ਹੈ, ਕਿਵੇਂ ਸੰਗਤ ਆ ਰਹੀ ਹੈ।
ਤੁਸੀਂ ਕਦੋਂ ਤੋਂ ਆਹ ਸੇਵਾ ਕਰ ਰਹੇ ਹੋ?
ਇਹ ਤਕਰੀਬਨ ਇੱਥੇ ਚੁਪਹਿਰੇ ਦੇ ਗਰਮੀਆਂ 'ਚ ਸ਼ੁਰੂ ਕੀਤੀ ਆਪਾਂ, ਤਕਰੀਬਨ ਅਸੀਂ ਕੋਈ 2 ਕੁ ਮਹੀਨੇ ਹੋ ਗਏ ਆ।
ਠੀਕ ਹੈ।
ਹਾਂ, ਜਦੋਂ ਗਰਮੀ ਪੈ ਰਹੀ ਬਹੁਤ ਜ਼ਿਆਦਾ, ਕਿਉਂਕਿ ਛਬੀਲ ਥੋੜ੍ਹੇ ਦੂਰ ਹੈ।
ਹਾਂਜੀ।
ਦੂਰ ਹੋਣ ਕਰਕੇ ਸੰਗਤ ਦੇ ਨੇੜੇ ਫਿਰ ਦੂਰ ਜਾ ਨਹੀਂ ਜਾਇਆ ਜਾਂਦਾ। ਇੱਥੇ ਨੇੜੇ ਸੰਗਤ ਨੇ ਸਾਰਾ ਕੁਝ।
ਇਹ ਸੰਗਤਾਂ ਦਾ ਪਿਆਰ ਹੈ ਜਿਹੜਾ ਅੱਗੇ ਦੀ ਅੱਗੇ ਵਧਦਾ ਰਹਿੰਦਾ।
ਹਾਂਜੀ।
ਇਹ ਸੰਗਤਾਂ ਦਾ ਪਿਆਰ ਹੈ, ਗੁਰੂ ਸਾਹਿਬ ਦੀ ਕਿਰਪਾ ਹੈ ਜਿਹੜਾ ਅੱਗੇ ਦੀ ਅੱਗੇ ਫਲੋ ਬਣਦਾ ਪਿਆ।
ਬਿਲਕੁਲ, ਬਿਲਕੁਲ, ਸੰਗਤਾਂ ਦਾ ਪਿਆਰ ਹੈ, ਸੰਗਤਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਔਰ ਸੰਗਤਾਂ ਚੁਪਹਿਰਾ ਇੱਥੇ ਕੱਟ ਕੇ ਮੁਰਾਦਾਂ ਮਨ ਦੀਆਂ ਪੂਰੀਆਂ ਕਰਦੀਆਂ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਮਰ ਸ਼ਹੀਦ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਜਿੰਨੀ ਵਡਿਆਈ ਕੀਤੀ ਜਾਵੇ ਓਨੀ ਥੋੜ੍ਹੀ ਹੈ। ਕੁਛ ਨਹੀਂ ਹੁੰਦਾ ਸੀ ਸਾਡੇ ਕੋਲ, ਅੱਜ ਉਹਨਾਂ ਨੇ ਰਾਜੇ ਬਣਾ ਦਿੱਤਾ ਸਾਨੂੰ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਆਪਣਾ ਮਨ ਸ਼ੁੱਧ ਹੋਣਾ ਚਾਹੀਦਾ, ਸਾਫ਼ ਹੋਣਾ ਚਾਹੀਦਾ ਤੇ ਸਾਫ਼ ਮਨ ਨਾਲ ਇੱਥੇ ਆਓ ਤੇ ਝੋਲੀਆਂ ਭਰ ਭਰ ਕੇ ਲੈ ਕੇ ਜਾਓ। ਇੰਨਾ ਦੇ ਦਿੰਦਾ ਪਰਮਾਤਮਾ ਕਿ ਝੋਲੀਆਂ ਡੁੱਲਣਾ ਸ਼ੁਰੂ ਹੋ ਜਾਂਦਾ। ਨਾਲੇ ਜ਼ਰੂਰੀ ਨਹੀਂ ਹੁੰਦਾ ਕਿ ਪੈਸਾ ਹੋਵੇ, ਸ਼ਾਂਤੀ ਹਨਾ, ਸਹਿਜਤਾ ਹੋਣੀ ਚਾਹੀਦੀ ਹੈ ਤੇ ਪ੍ਰੇਮ ਨਾਲ ਹਰੇਕ ਨਾਲ ਬੋਲੋ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਬਲਵਿੰਦਰ ਸਿੰਘ।
ਅੱਛਾ, ਇੱਥੇ ਤੁਸੀਂ ਕਦੋਂ ਦੀ ਸੇਵਾ ਕਰ ਰਹੇ ਹੋ ਜੋੜੇ ਘਰ 'ਚ?
ਮੈਨੂੰ ਸਾਲ ਕੁ ਹੋ ਗਿਆ।
ਅੱਛਾ, ਕਿੰਨੀਆਂ ਕੁ ਝੋਲੀਆਂ ਭਰੀਆਂ ਬਾਬਾ ਜੀ ਨੇ?
ਜਿਹੜਾ ਕੁਝ ਮੰਗੀਦਾ ਮਿਲ ਜਾਂਦਾ, ਪਰਮਾਤਮਾ ਦੀ ਕਿਰਪਾ ਬੜੀ ਦਾਤਾ ਜੀ।
ਇੱਥੇ ਹਰ ਚੁਪਹਿਰੇ ਤੇ ਆਉਂਦੇ ਤੁਸੀਂ?
ਹਾਂਜੀ, ਹਰੇਕ ਤੇ।
ਹਾਂ, ਕਿੰਨਾ ਕੁ ਸੰਗਤਾਂ ਦਾ ਪਿਆਰ ਦੇਖਣ ਨੂੰ ਮਿਲਦਾ ਹੈ?
ਬਹੁਤ ਪਿਆਰ ਆ।
ਬੜਾ ਪਿਆਰ।
ਸੋਚਣ ਤੋਂ ਪਰੇ ਹੈ।
ਅੱਛਾ ਜੀ, ਤੁਹਾਡੀ ਕਿਹੜੀ ਕਿਹੜੀ ਹੁਣ ਤੱਕ ਆਸਾਂ ਮੁਰਾਦਾਂ ਪੂਰੀਆਂ ਹੋਈਆਂ?
ਜਿਹੜੀਆਂ ਨਾਮ ਦੀ ਦਾਤ ਆ, ਉਹ ਸਾਨੂੰ ਮਿਲੀ ਹੋਈ ਆ, ਉਹੀ ਚਾਹੀਦੀ ਆ, ਹੋਰ ਕੀ ਚਾਹੀਦਾ ਸਾਨੂੰ?
ਅੱਛਾ, ਮੰਨਦੇ ਹੋ ਕਿ ਕਿਰਪਾ ਹੈ ਗੁਰੂ ਸਾਹਿਬ ਦੀ?
ਹੁੰਦੀ ਹੈ ਕਿਰਪਾ, ਹੋਣੀ ਆ।
ਆਪ ਵਰਤਦੇ ਨੇ?
ਆਪ ਵਰਤਦੇ, ਬੜੀ ਕਿਰਪਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨ ਧੰਨ ਬਾਬਾ ਦੀਪ ਸਿੰਘ
ਜੀ। ਬਾਬਾ ਦੀਪ ਸਿੰਘ ਜੀ ਦੇ ਦਰ ਤੇ ਤੁਸੀਂ ਕਦੋਂ ਤੋਂ ਆ ਕੇ ਸੇਵਾ ਕਰ ਰਹੇ ਹੋ?
ਸਾਨੂੰ ਜੀ ਬਾਬਾ ਦੀਪ ਸਿੰਘ ਦੇ 5 ਸਾਲ ਹੋ ਗਏ।
ਅੱਛਾ, ਕਿਹੜੀ ਕਿਹੜੀ ਮਨੋਕਾਮਨਾਵਾਂ ਪੂਰੀਆਂ ਹੋਈਆਂ ਤੁਹਾਡੀਆਂ?
ਬਾਬਾ ਜੀ ਸਾਰੀਆਂ, ਬਿਨ ਬੋਲਿਆ ਸਭ ਕੁਝ ਜਾਣਦੇ ਬਾਬਾ ਜੀ।
ਤਾਂ ਜ਼ਿੰਦਗੀ ਦਾ ਕੋਈ ਇਦਾਂ ਦਾ ਤਜਰਬਾ ਜਿਹੜਾ ਤੁਸੀਂ ਇਹ ਕਹਿ ਸਕਦੇ ਹੋ ਸਿਰਫ ਔਰ ਸਿਰਫ ਬਾਬਾ ਦੀਪ ਸਿੰਘ ਜੀ ਦੀ ਮਰਜ਼ੀ ਨਾਲ ਤੇ ਉਹਨਾਂ ਦੀ ਰਜ਼ਾ 'ਚ ਅਰਦਾਸ ਕਰਕੇ ਹੀ ਹੋਇਆ?
ਬਹੁਤ ਕੁਛ ਹੈ ਇਦਾਂ ਦਾ, ਵੈਸੇ ਵੀ ਬਹੁਤ ਕੁਛ ਹੈ, ਬਹੁਤ ਕੁਛ ਹੀ ਆ।
ਇੱਥੇ ਆ ਕੇ ਤੁਸੀਂ ਜਦੋਂ ਸੇਵਾ ਕਰਦੇ ਹੋ, ਦਿਲ ਨੂੰ ਸਕੂਨ ਮਿਲਦਾ?
ਬਿਲਕੁਲ, ਅਸੀਂ ਸਾਰੇ ਕੰਮ ਪੈਂਡਿੰਗ ਪਾ ਦਈਦੇ, ਬੁੱਧਵਾਰ ਆਣਾ ਹੀ ਆਣਾ।
ਅੱਛਾ, ਸਾਰੇ ਕੰਮ ਛੱਡ ਦਿੱਤੇ?
ਮੇਰਾ ਬੁਟੀਕ ਹੈ ਐਕਚੁਅਲੀ, ਮੈਂ ਬੰਦ ਕਰਦੀ ਹਾਂ ਬੁੱਧਵਾਰ।
ਅੱਛਾ, ਅਰੇ ਵਾਹ, ਤੁਸੀਂ ਸੇਵਾ ਕਰਨ ਲਈ ਸਿਰਫ ਬੁੱਧਵਾਰ ਨੂੰ ਆਪਣਾ ਬੁਟੀਕ ਬੰਦ ਕਰ ਦਿੰਦੇ ਹੋ?
ਹਾਂਜੀ।
ਤੁਸੀਂ ਦੇਖ ਸਕਦੇ ਹੋ, ਇਹ ਜਿਹੜੀ ਸੇਵਾ ਦਾ ਜਜ਼ਬਾ ਹੈ, ਇਹ ਹਰ ਕਿਸੇ ਦੇ ਵਿੱਚ ਦੇਖਣ ਨੂੰ ਨਹੀਂ ਮਿਲਦਾ ਤੇ ਸੰਗਤ ਹੈ ਜਿਹੜੀ ਆਪ ਮੁਹਾਰੇ ਦੇਖਣ ਨੂੰ ਮਿਲ ਰਹੀ ਹੈ। ਬਹੁਤ ਹੀ ਸੰਗਤਾਂ ਵਿੱਚ ਪਿਆਰ ਹੈ। ਖੜਨ ਦੀ ਜਗ੍ਹਾ ਨਹੀਂ ਮਿਲ ਰਹੀ ਤਾਂ ਵੀ ਜਿਹੜੀ ਸੰਗਤਾਂ ਹੈ ਉਹ, ਮਤਲਬ ਬੈਠਣ ਦੀ ਜਗ੍ਹਾ ਨਹੀਂ ਮਿਲ ਰਹੀ ਤਾਂ ਵੀ ਖੜੀਆਂ ਨੇ ਸੰਗਤਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਇੰਦਰਪਾਲ ਸਿੰਘ ਜੀ।
ਤੁਸੀਂ ਇੱਥੇ ਸ਼ਹੀਦਾਂ ਸਾਹਿਬ ਕਦੋਂ ਤੋਂ ਆ ਰਹੇ ਹੋ? ਬਾਬਾ ਦੀਪ ਸਿੰਘ, ਤੁਸੀਂ ਦੇਖਿਆ ਵੀ ਕਿੰਨੀ ਰੌਣਕਾਂ ਲੱਗਦੀਆਂ ਨੇ ਹੁਣ, ਤੁਸੀਂ ਕਦੋਂ ਤੋਂ ਆ ਰਹੇ ਹੋ?
ਮੈਨੂੰ ਤਕਰੀਬਨ 5 ਕੁ ਸਾਲ ਹੋ ਗਏ।
ਅੱਛਾ, ਹੁਣ ਤੱਕ ਗੁਰੂ ਸਾਹਿਬ ਦੇ ਦਰਬਾਰ ਤੇ ਆਂਦੇ ਹੋਏ ਤੁਹਾਨੂੰ ਇੰਨਾ ਸਮਾਂ ਹੋ ਗਿਆ, ਕਿਹੜੇ ਕਿਹੜੇ ਕੰਮ ਤੁਹਾਡੇ ਹੁਣ ਤੱਕ ਸਰ?
ਮੇਰੇ ਸਾਰੇ ਹੀ ਪੂਰੇ ਹੋਏ।
ਜ਼ਿੰਦਗੀ ਦਾ ਕੋਈ ਅਜਿਹਾ ਤਜਰਬਾ ਜਿਹੜਾ ਸਿਰਫ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਆਉਣ ਤੋਂ ਪੂਰਾ ਹੋਇਆ?
ਦੇਖੋ ਜੀ, ਦਰ ਤਾਂ ਸਾਰਾ ਗੁਰੂ ਸਾਹਿਬ ਦਾ, ਗੁਰੂ ਨਾਨਕ, ਗੁਰੂ ਗ੍ਰੰਥ ਸਾਹਿਬ ਜੀ ਦਾ ਇੱਥੇ ਪ੍ਰਕਾਸ਼ ਹੈ, ਸਭ ਸਾਂਝੇ ਨੇ। ਬਾਕੀ ਇਹ ਆ ਵੀ ਸ਼ਰਧਾ ਬਾਬਾ ਦੀਪ ਸਿੰਘ ਦੀ ਸ਼ਹਾਦਤ ਹੈ ਜਿਹੜੀ, ਉਹਦਾ ਸਦਕਾ ਇੱਥੇ ਸੰਗਤਾਂ ਬਹੁਤ ਜੁੜਦੀਆਂ ਨੇ ਤੇ ਹਰ ਕਿਸਮ ਦੀ ਜਿਹੜੀ ਮਨੋਕਾਮਨਾ ਬਿਨਾਂ ਮੰਗਿਆ ਹੀ ਪੂਰੀ ਹੋ ਜਾਂਦੀ।
ਅਜਿਹੀਆਂ ਹੋਰ ਅਪਡੇਟਸ ਦੇਖਣ ਲਈ ਬਣੇ ਰਹੋ Great Punjab TV ਦੇ ਨਾਲ।